ਪਾਰਟੀ, ਕਾਂਗਰਸ ਪਾਰਟੀ, ਸ਼੍ਰੀਮਤੀ ਮਨੀਸ਼ਾ ਪੰਵਾਰ, ਕਾਂਗਰਸ ਪਾਰਟੀ। ਆਪਾਂ ਆ ਛੱਤ ਦਾ ਲੈਂਟਰ 2 ਫੁੱਟ ਉੱਤੇ ਚੱਕਣਾ ਹੈ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਕਾਂਗਰਸ ਪਾਰਟੀ। ਐਵੇਂ ਯਾਰ ਮਜ਼ਾ ਨਹੀਂ ਆਇਆ, ਜਰਾ ਜੋਸ਼ ਨਾਲ ਬੋਲੋ, ਕਾਂਗਰਸ ਪਾਰਟੀ। ਮੈਂ ਮਨੀਸ਼ਾ ਮੈਮ ਦਾ, ਮਨੀਸ਼ ਜੀ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਖਰੋੜਾ ਜੀ ਦਾ, ਗੁਰਸ਼ਰਨ ਜੀ ਦਾ, ਸੰਦੀਪ ਜੀ ਦਾ, ਰਛਪਾਲ ਜੀ ਦਾ, ਸਾਰਿਆਂ ਦਾ ਜੀ ਆਇਆਂ ਨੂੰ, ਜੀ ਆਇਆਂ ਕਹਿਣਾ ਸਮਾਣਾ ਆਉਣ ਤੇ। ਮੈਂ ਤਾਂ ਮੈਮ ਸਿਰਫ ਦੋ ਗੱਲਾਂ ਕਹਿਣੀਆਂ ਸ਼ਾਰਟ 'ਚ ਕਿ ਜ਼ਿਲ੍ਹਾ ਪ੍ਰਧਾਨ ਉਹਨੂੰ ਬਣਾਇਓ ਜਿਹੜਾ ਕਿ ਪਟਿਆਲੇ ਮਹਿਲਾਂ ਵਾਲੇ ਨਾਲ, ਕੈਪਟਨ ਅਮਰਿੰਦਰ ਸਿੰਘ ਨਾਲ ਔਰ ਮਹਾਰਾਣੀ ਪ੍ਰਨੀਤ ਕੌਰ ਨਾਲ, ਜਿਨ੍ਹਾਂ ਦਾ ਪੂਰੇ ਜ਼ਿਲ੍ਹੇ ਪਟਿਆਲੇ 'ਚ ਹਮੇਸ਼ਾ ਦਬਦਬਾ ਰਿਹਾ ਹੈ, ਉਹਦੇ ਨਾਲ ਲੜਾਈ ਲੜ ਸਕੇ, ਉਸ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਓ।
ਬੋਲੇ ਸੋ ਨਿਹਾਲ।
ਕਾਂਗਰਸ। ਦੂਜੀ ਗੱਲ, ਜਿਹੜੇ ਲੀਡਰ ਐਮਐਲਏ ਰਹਿ ਚੁੱਕੇ ਹੈ, ਚੇਅਰਮੈਨ ਰਹਿ ਚੁੱਕੇ ਹੈ, ਉਹਨਾਂ ਦੇ ਬੱਚਿਆਂ ਨੂੰ
ये वर्बली नहीं, ये यहाँ नहीं, मैं संगठन की बात करूँ, मैं अपना
ਚਲੋ ਮੈਮ, ਗੱਲ ਇਹ ਹੈ, ਵਰਕਰ ਦੀ ਸੋਚੋ ਬਸ, ਲੀਡਰਾਂ ਦੀ ਨਾ ਸੋਚੋ ਕਿ ਲੀਡਰਾਂ ਨੂੰ ਦੇਣਾ ਸਾਰਾ ਕੁਝ। ਵਰਕਰਾਂ ਚੋਂ ਜੇ ਕੋਈ ਨਾ ਕੋਈ ਪ੍ਰਧਾਨ ਬਣੇਗਾ ਤਾਂ ਕਾਂਗਰਸ ਅੱਗੇ ਵਧੇਗੀ ਔਰ ਉਸ ਬੰਦੇ ਨੂੰ ਪ੍ਰਧਾਨ ਬਣਾਉਣਾ ਹੈ ਜਿਹੜਾ ਪਿਓਰ ਕਾਂਗਰਸ ਦੀ ਗੱਲ ਕਰੇ। ਜੇ ਬੰਦਿਆਂ ਨੂੰ ਟਿਕਟ ਮਿਲ ਜਾਏ, ਉਹ ਕਾਂਗਰਸੀ ਹੈ, ਜਿਹਨੂੰ ਟਿਕਟ ਨਾ ਮਿਲੇ ਤਾਂ ਉਹ ਮਹਾਰਾਣੀ ਪ੍ਰਨੀਤ ਕੌਰ ਨਾਲ ਜਾਂ ਅਕਾਲੀ ਦਲ ਨਾਲ ਮਿਲ ਕੇ ਕੰਮ ਕਰਨ। ਸਾਡੀ ਬੇਨਤੀ ਇਹੀ ਹੈ ਕਿ ਪਿਓਰ ਕਾਂਗਰਸੀ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਓ। Thank you.
ਸਤਿਕਾਰਯੋਗ ਮੈਮ ਮਨੀਸ਼ਾ ਪੰਵਾਰ ਜੀ ਤੇ ਬਾਂਸਲ ਸਾਹਿਬ, ਮਨੀਸ਼ ਬਾਂਸਲ ਜੀ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਆਪਣਾ ਅਸ਼ਵਨੀ ਗੁਪਤਾ ਜੀ, ਬਲਾਕ ਦੇ ਪ੍ਰਧਾਨ, ਸਾਰੇ ਆਏ ਲੀਡਰਾਂ ਦਾ ਧੰਨਵਾਦ ਕਰਦਾ। ਉੱਥੇ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ। ਕੱਲ ਸ਼ਾਮ ਤੱਕ, ਰੇਤ ਤੱਕ, ਰਾਤ ਤੁਹਾਨੂੰ ਉਹ ਲੱਗੇ ਨੇ ਸੁਨੇਹੇ। ਤੁਸੀਂ ਸਾਰਿਆਂ ਨੇ ਇਸ ਇੱਕ ਸੁਨੇਹੇ ਤੇ ਆ ਕੇ ਜਿਹੜਾ ਸਾਡਾ ਮਾਣ ਵਧਾਇਆ, ਮੈਂ ਤੁਹਾਡਾ ਹਮੇਸ਼ਾ ਵਾਸਤੇ ਰਿਣੀ ਰਹੂੰਗਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਮੈਂ ਚਾਹੁੰਦਾ ਜ਼ਿਆਦਾ ਟਾਈਮ ਇਹ ਜਿਹੜੇ ਵਰਕਰ ਆਏ ਨੇ ਉਹਨਾਂ ਨੂੰ ਮਿਲਣ ਦਾ ਲੱਗੇ। ਮੈਂ ਇੱਕ ਨਾਰਾ ਲਾਉਂਗਾ, ਨਾਰੇ ਦਾ ਜਵਾਬ ਨਾਰੇ ਦੇ ਦਿਓ, ਫਿਰ ਮੈਂ ਆਪਣੀ ਜਗ੍ਹਾ ਲਊਂਗਾ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਅੱਜ ਅਸੀਂ ਸੰਗਠਨ ਸਿਰਜਣ ਪ੍ਰੋਗਰਾਮ ਦੇ ਤਹਿਤ ਜੋ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਦੇ ਉੱਪਰ ਪਹਿਰਾ ਦਿੰਦੇ ਹੋਏ, ਜਿਸ ਦੇ ਤਹਿਤ ਅੱਜ ਅਸੀਂ ਇਕੱਠੇ ਹੋਏ ਹਾਂ, ਮੈਂ ਅੱਜ ਇਸ ਮੀਟਿੰਗ ਦੀ ਜੋ ਸ਼ੁਰੂਆਤ ਹੈ ਇੱਕ ਨਾਰੇ ਨਾਲ ਕਰਨਾ ਚਾਹੂੰਗਾ। ਤਾਂ ਜਿਹੜਾ ਸਾਡਾ ਵਰਕਰ, ਜੋ ਸਾਡੀ ਪੰਜਾਬ ਦੀ, ਜੋ ਸਾਡੇ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਸਾਡੇ ਕਾਂਗਰਸ ਦੇ ਲੀਡਰ ਨੇ, ਉਹ ਨਾਰੇ ਦਾ ਜਵਾਬ ਕਾਈਂਡਲੀ ਨਾਰੇ ਦੇ ਨਾਲ ਦੇ ਦਿਓ। Indian National Congress, Indian National Congress ਜਿੰਦਾਬਾਦ। ਮਜ਼ਾ ਨਹੀਂ ਆਇਆ ਜੀ, ਦੁਬਾਰੇ ਲਵਲੀ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਸਾਡੇ ਅੱਜ ਇੱਥੇ ਸਮਾਣਾ 'ਚ ਮੈਡਮ ਸਾਡੇ ਬਹੁਤ ਰਿਸਪੈਕਟਡ ਮਨੀਸ਼ਾ ਪਵਾਰ ਜੀ ਦਾ यहाँ पर ਆने ਪਰ ਸਾਡੇ ਵਿੱਚ ਮੇਰੇ ਬਹੁਤ ਹੀ ਪਿਆਰੇ ਮੇਰੇ ਰਿਸਪੈਕਟਡ ਮਨੀਸ਼ ਬਾਂਸਲ ਜੀ, ਸਾਡੇ ਭੈਣ ਗੁਰਸ਼ਰਨ ਰੰਧਾਵਾ ਜੀ, ਸਾਡੇ ਪ੍ਰਧਾਨ ਮਹੰਤ ਖਨੌੜਾ ਜੀ, ਰਛਪਾਲ ਜੌੜਾਮਾਜਰਾ ਜੀ।
ਮਹਿਲਾ ਕਾਂਗਰਸ ਜਿੰਦਾਬਾਦ, ਮਹਿਲਾ ਕਾਂਗਰਸ ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ AICC ਤੋਂ ਆਬਜ਼ਰਵਰ, ਜੋਧਪੁਰ ਤੋਂ ਐਕਸ ਐਮਐਲਏ ਮੈਮ ਮਨੀਸ਼ਾ ਪਵਾਰ ਜੀ, ਉਹਨਾਂ ਦੇ ਨਾਲ ਸਟੇਜ ਤੇ ਸ਼ੋਭਿਤ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਹਰਵਿੰਦਰ ਸਿੰਘ ਮਹੰਤ ਖਨੌੜਾ ਜੀ, ਉਹਨਾਂ ਦੇ ਨਾਲ ਰੇਲਵੇ ਮਿਨਿਸਟਰ ਰਹੇ ਸ਼੍ਰੀ ਪਵਨ ਬਾਂਸਲ ਜੀ, ਉਹਨਾਂ ਦੇ ਬੇਟੇ ਮਨੀਸ਼ ਬਾਂਸਲ ਜੀ ਸਾਡੇ ਭਰਾ, ਜੋ ਕਿ PCC ਤੋਂ ਸਾਡੇ ਪਟਿਆਲੇ ਵਾਸਤੇ ਆਬਜ਼ਰਵਰ ਨੇ। ਨਾਗਰਾ ਸਾਹਿਬ ਤੇ ਇੱਕ ਡਿਪਟੀ ਮੇਅਰ ਨੇ ਜੀ ਮੋਹਾਲੀ ਤੋਂ, ਉਹ ਵੀ ਸਾਡੇ PCC ਦੇ ਆਬਜ਼ਰਵਰਸ ਨੇ, ਉਹ ਵੀ ਰੋਜ਼ ਆ ਰਹੇ ਨੇ। ਸਨਮਾਨਿਤ ਮੰਚ, ਰਛਪਾਲ ਸਿੰਘ ਜੌੜਾਮਾਜਰਾ ਜੀ, ਸੰਦੀਪ ਸਿੰਗਲਾ ਜੀ, ਅੰਕਲ ਦੇਵਰਾਜ ਜੀ, ਬਹੁਤ ਹੀ ਸੀਨੀਅਰ ਕਾਂਗਰਸੀ ਵੀਰ ਜੀ, ਸਾਰੇ ਹੀ ਮੇਰੇ ਪ੍ਰੈਸ ਦੇ ਵੀਰ ਜੋ ਹਮੇਸ਼ਾ ਸਾਡਾ ਬਹੁਤ ਸਾਥ ਦਿੰਦੇ ਨੇ, ਮੇਰੀ ਸਾਰੀ ਮਹਿਲਾ ਕਾਂਗਰਸ ਦਾ ਪਰਿਵਾਰ, ਬਲਾਕ ਦੇ ਪ੍ਰਧਾਨ ਸਾਹਿਬ ਸ਼੍ਰੀ ਮੰਗਤ ਬੀਬੀ ਜੀ, ਇੱਥੋਂ ਦੇ ਐਮਸੀ ਸਾਹਿਬ, ਸਰਪੰਚ ਸਾਹਿਬ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬ, ਪੰਚਾਇਤ ਮੈਂਬਰ ਸਾਹਿਬ, ਮੇਰੇ ਸਾਹਮਣੇ ਬੈਠੇ ਸਾਰੇ ਨੰਬਰਦਾਰ ਸਾਹਿਬ, ਸਾਰੇ ਯੂਥ ਕਾਂਗਰਸ, ਮੈਂ ਸਾਰਿਆਂ ਦਾ ਹੱਥ ਜੋੜ ਕੇ ਅੱਜ ਤੁਹਾਡਾ ਸਵਾਗਤ ਵੀ ਕਰਦੀ ਹਾਂ, ਧੰਨਵਾਦ ਵੀ ਕਰਦੀ ਹਾਂ ਕਿ ਕਾਂਗਰਸ ਨੇ ਜਦੋਂ ਵੀ ਕਿਤੇ ਆਵਾਜ਼ ਦਿੱਤੀ ਤੇ ਤੁਸੀਂ ਸਾਰੇ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਹੋ। ਸਾਰੇ ਨਾਲੋਂ ਪਹਿਲਾਂ ਅੱਜ ਮੈਂ ਤੁਹਾਨੂੰ ਨਵਰਾਤਰਿਆਂ ਦੀ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ ਤੇ ਅਰਦਾਸ ਕਰਦੀ ਹਾਂ, ਵਾਹਿਗੁਰੂ ਸਾਰਿਆਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ। ਅੱਜ ਆਪਾਂ ਸਾਰੇ ਸੰਗਠਨ ਸਿਰਜਣ ਅਭਿਆਨ ਜੋ ਸ਼੍ਰੀ ਰਾਹੁਲ ਗਾਂਧੀ ਜੀ ਤੇ ਮੱਲਿਕਾਰਜੁਨ ਖੜਗੇ ਜੀ ਦੇ ਤਹਿਤ ਉਹਨਾਂ ਨੇ ਜੋ ਸੋਚਿਆ ਕਿ ਸੰਗਠਨ ਨੂੰ ਮਜ਼ਬੂਤ ਕਿਸ ਤਰੀਕੇ ਨਾਲ ਕੀਤਾ ਜਾਏ। ਜਿਸ ਤਰ੍ਹਾਂ ਸੰਗਠਨ ਪਹਿਲਾਂ ਹੁੰਦਾ ਸੀ, ਕਹਿੰਦੇ ਨੇ ਜਦੋਂ ਸਰਕਾਰ ਨਹੀਂ ਨਾ ਹੁੰਦੀ ਤਾਂ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ, ਉਹ ਮੰਤਰੀ ਵਰਗੀ ਪਾਵਰ ਹੁੰਦੀ ਹੈ। ਪ੍ਰੋਟੋਕਾਲ ਦੇ ਮੁਤਾਬਕ ਬਹੁਤ ਹੀ ਸ਼ਕਤੀਸ਼ਾਲੀ ਹੁੰਦਾ ਜ਼ਿਲ੍ਹੇ ਦਾ ਪ੍ਰਧਾਨ। ਸੋ ਚਲੋ ਟਾਈਮ ਬੀਤਦਾ ਗਿਆ, ਰਾਹੁਲ ਜੀ ਨੇ ਭਾਰਤ ਜੋੜੋ ਯਾਤਰਾ ਕੱਢੀ ਤੇ ਉਹਨਾਂ ਨੇ ਸਾਰਿਆਂ ਨੂੰ ਮਿਲਿਆ, ਸੁਣਿਆ, ਸਭ ਦੀਆਂ ਦੇਸ਼ ਭਰ ਦੇ ਵਿੱਚ ਦੁੱਖ ਤਕਲੀਫਾਂ ਸੁਣੀਆਂ ਤੇ ਉਹਨਾਂ ਨੇ ਨਿਰਣੇ ਕੀਤਾ, ਇੱਕ ਅਧਿਵੇਸ਼ਨ ਹੋਇਆ ਅਹਿਮਦਾਬਾਦ ਦੇ ਵਿੱਚ, ਗੁਜਰਾਤ 'ਚ, ਕਿ ਇਹ ਜਿਹੜਾ ਸੰਗਠਨ ਸਿਰਜਣ ਦਾ ਪ੍ਰੋਗਰਾਮ ਹੈ, ਇਹ ਪੂਰੇ ਦੇਸ਼ ਦੇ ਵਿੱਚ ਕੀਤਾ ਜਾਵੇ। ਚਾਰ ਥਾਵਾਂ ਤੇ ਦੇਸ਼ ਦੇ ਵਿੱਚ ਹੋ ਗਿਆ। ਪਲੀਜ਼ ਇੱਕ ਮਿੰਟ ਸਾਰੇ ਚੁੱਪ ਕਰ ਜਾਓ ਜੀ, ਕੋਈ ਲੱਗ ਹੀ ਨਹੀਂ ਰਿਹਾ ਕਿ ਮੀਟਿੰਗ ਦਾ ਮਾਹੌਲ ਹੈ। ਮੈਮ ਜੋਧਪੁਰ ਤੋਂ, ਰਾਜਸਥਾਨ ਤੋਂ ਆਏ ਨੇ, ਆਪਾਂ ਥੋੜਾ ਡਿਸਿਪਲਿਨ ਤਾਂ ਮੇਨਟੇਨ ਕਰੀਏ, ਕੱਲੇ ਕੱਲੇ ਨੂੰ ਮਿਲ ਕੇ ਜਾਣਗੇ। ਸੋ ਇਹ ਸੰਗਠਨ ਸਿਰਜਣ ਦੇ ਤਹਿਤ ਜੋ ਅੱਜ ਇਹ ਮੀਟਿੰਗ ਰੱਖੀ ਹੈ, ਤੁਸੀਂ ਸਾਰੇ ਮੈਮ ਨੂੰ ਮਿਲ ਕੇ ਆਪਣੇ ਵਿਚਾਰ ਦੱਸੋਗੇ। ਚੁੱਪ ਕਰਕੇ ਬਿਲਕੁਲ ਡਿਸਿਪਲਿਨ ਦੇ ਨਾਲ ਮੈਮ ਕਮਰੇ 'ਚ ਬੈਠਣਗੇ। ਬੋਲਣ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੇ ਮਿਲ ਕੇ ਜਾਣਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ 7-8 ਦਿਨ ਤੋਂ ਮੈਮ ਪਟਿਆਲੇ 'ਚ ਆਏ ਹੋਏ ਨੇ, ਮੀਟਿੰਗਸ ਕਰ ਰਹੇ ਨੇ ਔਰ ਰਾਤ ਦੇ 12 ਵਜੇ ਤੱਕ ਇਹ ਕੰਮ ਕਰ ਰਹੇ ਨੇ। ਇਹ ਹੈ ਰਾਹੁਲ ਗਾਂਧੀ ਜੀ ਦੀ ਸ਼ਕਤੀ, ਰਾਹੁਲ ਗਾਂਧੀ ਜੀ ਦੀ ਟੀਮ। ਸੋ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇੱਕ ਦੋ ਨਾਰੇ ਲਾਉਂਗੀ, ਗੱਜ ਕੇ ਨਾਰੇ ਦਾ ਜਵਾਬ ਨਾਰੇ 'ਚ ਦਿਓ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Indian national Congress ਜਿੰਦਾਬਾਦ!
ਮਨੀਸ਼ ਬਾਂਸਲ ਜੀ, ਪ੍ਰੀਤੀ ਰਾਣੀ ਜੀ ਸਨਮਾਨ ਕਰ ਰਹੇ ਨੇ ਮੈਮ ਮਨੀਸ਼ਾ ਪੰਵਾਰ ਜੀ ਦਾ। Thank you.
देखिए, कांग्रेस पार्टी तो बहुत संगठित है, लेकिन जब नया विचार आता है, नई बात आती है, तो तभी उसका सर्जन होता है। तो इसी तरीके से राहुल जी के विचारों में ये बात आई कि हमें और अधिक संगठन को किस तरह मजबूत किया जा सकता है, क्योंकि अब हमें बूथ स्तर तक, जिस तरह मंडल बने, नए विचार आए, मंडल बने, बूथ इकाइयां बनी, उसी तरह संगठन सर्जन अभियान के तहत आम जो कांग्रेसी कार्यकर्ता है, जो आम जनता है, जो समाज सेवी है, जो कांग्रेस से जुड़े हुए लोग हैं, उनसे बात करके हम किस तरह वो क्या चाहते हैं, क्या परिवर्तन होना चाहिए, क्या योजनाएं आनी चाहिए, क्या नए नियम आने चाहिए जिससे कांग्रेस और अधिक मजबूत हो, इस बात को लेकर राहुल जी बूथ स्तर तक, ब्लॉक स्तर तक जा रहे हैं।
मैडम, ये जो प्रोग्राम रखा गया आज का, ये इकट्ठा क्यों नहीं रखा गया, अलग अलग क्यों आए?
देखिए, सभी लोगों से मिलना है। हमारी प्रदेशाध्यक्ष हैं महिला कांग्रेस की, चाहे जो भी मुझे मिलने को कहेगा मैं उनसे जाके मिलूंगी, क्योंकि मुझे हर एक आदमी से मिलना है। वो कांग्रेस से जो संबंध रखता है उसे हर एक आदमी से मुझे मिलना है, चाहे मैं 4 प्रोग्राम करूं, चाहे 5 करूं, चाहे दिन भर मिलूं, मुझे मिलना है।
मैम, ये आज संगठन जो आपने आज आपकी रखी है, संगठन के बारे में रखी है, बट आपका संगठन ही अलग अलग है, आप ये किस तरीके से इनको एक साथ करोगे?
नहीं, हम संगठन को
क्योंकि आप आए हो तो तीनों का अलग अलग ही प्रोग्राम था।
नहीं, तीनों ब्लॉक वाइज प्रोग्राम है, अलग अलग ब्लॉकों में जाएंगे, ब्लॉक स्तर तक जाना है, मंडल स्तर तक जाना है, तो ब्लॉक में अलग अलग प्रोग्राम्स हो रहे हैं और संगठित है कांग्रेस। और संगठन जिस तरीके से चल रहा है, ये अभियान बहुत सफल अभियान चल रहा है, पूर्व में भी हुआ है, और राहुल जी कुछ ऐसे नतीजे निकालेंगे जिससे पंजाब में आने वाले समय में पटियाला में बहुत अधिक संगठन आपको नजर आएगा।
मैम, सोशल मीडिया पे लगातार अलग की बात ही चल रही है, किसी ने अलग टाइम दिया है, किसी ने अलग टाइम दिया है, और आज अगर आप संगठन की बात करते हो, लोगों को कैसे संगठन करें?
अरे सर, मैं कह रही हूँ ब्लॉक वाइज मीटिंग है, एक 10 बजे है, एक 12 बजे है, एक 3 बजे है, फिर और अधिक मीटिंगें हैं, तो ऐसे अलग अलग समय से हम अलग अलग ब्लॉकों में जाएंगे और बात करेंगे।
मैडम, इसमें एक मिनट, बात इसमें है, जैसे आप फील्ड में हैं, पार्टी के वर्कर्स को मिल रही है, इसकी फीडबैक लेकर डिस्ट्रिक्ट प्रेसिडेंट बनाने के लिए आप कांग्रेस पार्टी का हाईकमांड को देंगे, राहुल जी को और खड़गे जी को?
बिल्कुल।
यही काम है ना। कितनी देर तक ये डिस्ट्रिक्ट प्रेसिडेंट अनाउंस हो जाएगा?
बहुत ही जल्दी, जल्दी से जल्दी इस डिस्ट्रिक्ट प्रेसिडेंट अनाउंस हो जाएगा। पहले भी, पूर्व में भी कई राज्यों में,
देखिए, ऐसा ना जी, डिस्ट्रिक्ट प्रेसिडेंट एक नॉर्मल ओहदा पद नहीं है, इसके तहत आठ आठ असेंबली इलेक्शन भी आते हैं।
पूर्व में भी, पूर्व में भी कई राज्यों में, गुजरात में, मध्य प्रदेश, महाराष्ट्र, हरियाणा में भी ये आयोजन हुआ है और सफल आयोजन हुआ है, और बहुत ही जल्दी सभी डिस्ट्रिक्ट प्रेसिडेंट का घोषणा भी हो गई है। तो हम कोशिश करेंगे पंजाब में भी जल्दी से जल्दी।
तो पहले तो ऊपर से ही नॉमिनेट करके भेज देते थे, ये पहली बार हो रहा है ये।
देखिए, पहले भी लोगों से पूछताछ किया जाता था, फर्क इतना था वो दिल्ली जाते थे, इस बार हम फील्ड में आए। ठीक, okay, thank you, thank you sir, thank you.
एक GST की नई दरें लागू होती है।
सिर्फ संगठन।